ਕਿਸਾਨ ਅੰਦੋਲਨ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਜੋ ਨੌਜਵਾਨ ਦੀ ਮੌਤ ਹੋਈ, ਕਿਉਂ ਗਿਆ ਸੀ ਸੰਗਤ ਜੀ ਉਹ ਕਿਸਾਨ ਅੰਦੋਲਨ ਦੇ ਵਿੱਚ? ਕੀ ਲੋੜ ਪਈ ਸੀ ਉਹਨੂੰ ਜਾਣ ਦੀ ਉੱਥੇ? ਕੌਣ ਆ ਇਸ ਦੀ ਮੌਤ ਦਾ ਜ਼ਿੰਮੇਵਾਰ? ਪੰਜਾਬ ਸਰਕਾਰ ਹੈ, ਹਰਿਆਣਾ ਸਰਕਾਰ ਜ਼ਿੰਮੇਵਾਰ ਹੈ, ਜਾਂ ਫਿਰ ਸੈਂਟਰਲ ਗੌਰਮੈਂਟ Modi serkar ਜ਼ਿੰਮੇਵਾਰ ਹੈ? ਜੇ ਤੁਹਾਨੂੰ ਰਾਜ ਮਿਲਿਆ ਤਾਂ ਉਸ ਰਾਜ ਦਾ ਤੁਸੀਂ ਵੀ ਸੁੱਖ ਮਾਣੋ ਅਤੇ ਆਪਣੀ ਜਨਤਾ ਨੂੰ ਵੀ ਸੁਖੀ ਰਹਿਣ ਦਿਓ। ਜ਼ਿੰਦਗੀ ਦਾ ਕੀ ਭਰੋਸਾ ਹੈ? ਮਹਾਰਾਜ ਤਾਂ ਕਹਿੰਦੇ ਨੇ, ਹਮ ਆਦਮੀ ਹਾਂ ਇੱਕਦਮੀ ਮੋਹਲਤ ਮੌਤ ਨਾ ਜਾਣਾ, ਰਹਿ ਜਾਣਾ ਨਾਲ ਇੱਥੇ ਹੀ ਰਹਿ ਜਾਣਾ ਸਭ ਕੁਛ। ਅਬਦਾਲੀ ਵਰਗੇ ਆਏ, ਔਰੰਗਜ਼ੇਬ ਵਰਗੇ ਆਏ, ਕੀ ਲੈ ਗਏ? ਅੱਜ ਕੋਈ ਮਿੱਟੀ ਦੇ ਭਾਅ ਨਹੀਂ ਉਹਨਾਂ ਨੂੰ ਪੁੱਛਦਾ। ਸੰਗਤ ਜੀ, ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ 92% ਸ਼ਹੀਦੀਆਂ ਸਾਡੇ ਪੰਜਾਬ ਦੀਆਂ ਨੇ, ਸਾਡੇ ਪੰਜਾਬੀਆਂ ਦੀਆਂ ਨੇ। ਕਿਉਂ ਨਹੀਂ ਇਹ ਸਰਕਾਰਾਂ ਸਮਝਦੀਆਂ? ਅਤੇ ਉਹ ਵੀ ਇੱਥੇ ਮੁੱਕੀਆਂ ਨਹੀਂ, ਅਜੇ ਤੱਕ ਸ਼ਹਾਦਤਾਂ ਦੇਈ ਜਾ ਰਹੇ ਨੇ ਅਜੇ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel 'ਤੇ ਸਵਾਗਤ ਹੈ ਜੀ। ਸੰਗਤ ਜੀ, ਜੋ ਪਿਛਲੇ ਦਿਨੀ 21 ਫਰਵਰੀ ਨੂੰ ਕਿਸਾਨ ਅੰਦੋਲਨ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਜੋ ਨੌਜਵਾਨ ਦੀ ਮੌਤ ਹੋਈ, ਖਬਰ ਨੇ ਬਹੁਤ ਹੀ ਦੁੱਖ ਪਹੁੰਚਾਇਆ ਸੰਗਤ ਜੀ। 21 ਸਾਲਾਂ ਦਾ ਨੌਜਵਾਨ, ਬਠਿੰਡਾ ਦੇ ਬੱਲੋਂ ਪਿੰਡ ਦਾ ਰਹਿਣ ਵਾਲਾ, ਦੋ ਭੈਣਾਂ ਦਾ ਇੱਕ ਭਰਾ, ਜਿਸ ਦੀ ਮਾਤਾ ਦੀ ਮੌਤ ਪਹਿਲਾਂ ਹੋ ਚੁੱਕੀ ਹੈ, ਦਾਦੀ ਨੇ ਪਾਲਿਆ। ਕੀ ਕਰਨ ਗਿਆ ਸੀ ਖਨੌਰੀ ਪਿੰਡ ਮੋਰਚੇ ਦੇ ਵਿੱਚ? ਕਿਉਂ ਗਿਆ ਸੀ ਸੰਗਤ ਜੀ ਉਹ ਕਿਸਾਨ ਅੰਦੋਲਨ ਦੇ ਵਿੱਚ? ਕੀ ਲੋੜ ਪਈ ਸੀ ਉਹਨੂੰ ਜਾਣ ਦੀ ਉੱਥੇ? ਕਿਉਂ ਗਿਆ ਸੀ ਸੰਗਤ ਜੀ? ਕਿਉਂਕਿ ਉਹ 2 ਕਿੱਲਿਆਂ ਦਾ ਮਾਲਕ ਸੀ। ਕਿੰਨਿਆਂ ਦਾ ਜੀ? ਸਿਰਫ ਤੇ ਸਿਰਫ 2 ਕਿੱਲਿਆਂ ਦਾ। ਅਤੇ ਉਸ ਨੂੰ ਡਰ ਸੀ ਕਿ ਕਿਤੇ ਇਹ 2 ਕਿੱਲੇ ਵੀ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੇ ਕਬਜ਼ੇ ਹੇਠ ਨਾ ਆ ਜਾਣ। ਆਪਣੀ ਇਸ ਛੋਟੀ ਜਿਹੀ ਜ਼ਮੀਨ ਨੂੰ ਬਚਾਉਣ ਦੇ ਲਈ ਉਹ ਨੌਜਵਾਨ ਬੱਚਾ ਉਸ ਅੰਦੋਲਨ ਦੇ ਵਿੱਚ ਸ਼ਾਮਲ ਹੋਇਆ, ਜਿਸ ਅੰਦੋਲਨ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਪਿਛਲੇ ਕਈ ਦਿਨਾਂ ਤੋਂ ਦੁਬਾਰਾ ਫਿਰ ਉਸ ਹਾਲਾਤਾਂ ਦੇ ਵਿੱਚ ਪਹੁੰਚ ਚੁੱਕੇ ਨੇ ਜੋ 2 ਸਾਲ ਪਹਿਲਾਂ ਦਿੱਲੀ ਬਾਰਡਰ ਦੇ ਉੱਤੇ ਸਭ ਕੁਝ ਕਰਦੇ ਰਹੇ। ਹੁਣ ਕੌਣ ਆ ਇਸ ਦੀ ਮੌਤ ਦਾ ਜ਼ਿੰਮੇਵਾਰ? ਕਿ ਪੰਜਾਬ ਸਰਕਾਰ ਹੈ, ਹਰਿਆਣਾ ਸਰਕਾਰ ਜ਼ਿੰਮੇਵਾਰ ਹੈ, ਜਾਂ ਫਿਰ ਸੈਂਟਰਲ ਗੌਰਮੈਂਟ Modi serkar ਜ਼ਿੰਮੇਵਾਰ ਹੈ? ਕੌਣ ਹੈ ਇਸ ਦੀ ਮੌਤ ਦਾ ਜ਼ਿੰਮੇਵਾਰ? ਇਸ ਦਾ ਜਵਾਬ ਸੰਗਤ ਜੀ ਤੁਸੀਂ ਦੇਣਾ ਕਮੈਂਟਾਂ ਦੇ ਵਿੱਚ ਕਿ ਅਸਲ ਜ਼ਿੰਮੇਵਾਰ ਕੌਣ ਹੈ ਇਸ ਦੀ ਮੌਤ ਦਾ।
ਲੋਕ ਕਹਿੰਦੇ ਨੇ ਜੀ ਅਸੀਂ ਕੀ ਕਰਨਾ ਜਾ ਕੇ, ਪਰ ਉਸ ਬੱਚੇ ਨੂੰ ਡਰ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਦੇ ਕੋਲ ਜਿਹੜੇ 2 ਕਿੱਲੇ ਹਨ ਕਿਤੇ ਇਹ ਵੀ ਜ਼ਬਤ ਨਾ ਹੋ ਜਾਣ, ਕਿਉਂਕਿ ਜਿਹੜੇ ਕਾਲੇ ਕਾਨੂੰਨ ਰੱਦ ਕੀਤੇ ਗਏ ਨੇ, ਉਸ ਤੋਂ ਬਾਅਦ ਜਿਹੜੇ ਵਾਅਦੇ ਕੀਤੇ ਗਏ, ਜੋ ਮੰਗਾਂ ਸਹਿਮਤੀ ਜਤਾਈ ਗਈ ਜਿਨ੍ਹਾਂ ਦੇ ਉੱਤੇ, ਪਰ ਉਹ ਲਾਗੂ ਨਹੀਂ ਹੋਈਆਂ ਅਜੇ ਤੱਕ। 2021 ਤੋਂ ਲੈ ਕੇ ਹੁਣ 24 ਸ਼ੁਰੂ ਹੋ ਗਿਆ ਸੰਗਤ ਜੀ, 3 ਸਾਲ ਬੀਤਣ ਨੂੰ ਆਏ ਨੇ, ਪਰ ਉਹ ਮੰਗਾਂ ਲਾਗੂ ਨਹੀਂ ਹੋਈਆਂ। ਕਹਿ ਦਿੱਤੀਆਂ Modi serkar ਵੱਲੋਂ, ਸੈਂਟਰਲ ਗੌਰਮੈਂਟ ਵੱਲੋਂ, ਕੇਂਦਰ ਸਰਕਾਰ ਵੱਲੋਂ ਕਹਿ ਦਿੱਤਾ ਗਿਆ ਕਿ ਤੁਹਾਡੀਆਂ ਮੰਗਾਂ ਅਸੀਂ ਜ਼ਰੂਰ ਮੰਨਾਂਗੇ, ਪਰ ਲਾਗੂ ਕੌਣ ਕਰੇਗਾ ਉਹਨਾਂ ਨੂੰ, ਕੌਣ ਦੇਵੇਗਾ ਉਹਨਾਂ ਦੇ ਹੱਕ? ਜੇ ਕਿਤੇ ਉਸ ਸਮੇਂ ਹੀ ਮੰਗਾਂ ਮੰਗ ਕੇ ਲਾਗੂ ਕੀਤੀਆਂ ਹੁੰਦੀਆਂ, ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿੱਤੇ ਹੁੰਦੇ, ਤਾਂ ਅੱਜ ਦੁਬਾਰਾ ਇਹ ਦਿਨ ਨਹੀਂ ਸੀ ਦੇਖਣਾ ਪੈਣਾ। ਤੇ ਸੰਗਤ ਜੀ, ਇੱਥੇ ਬਸ ਨਹੀਂ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਤਾਂ ਬਾਕੀ ਸਾਰੇ ਹੁਣ ਵਾਪਸ ਚਲੇ ਜਾਣਗੇ। ਹਾਂ, ਕੁਝ ਸਮੇਂ ਦੇ ਲਈ ਆਗੂਆਂ ਵੱਲੋਂ ਪ੍ਰੋਗਰਾਮ ਥੋੜ੍ਹਾ ਜਿਹਾ ਚੇਂਜ ਜ਼ਰੂਰ ਕੀਤਾ ਗਿਆ, ਪਰ ਪਿੱਛੇ ਨਹੀਂ ਹੁਣ ਹਟ ਸਕਦੇ। ਜਿੰਨੇ ਵੀ ਨੌਜਵਾਨ, ਜਿੰਨੇ ਵੀ ਕਿਸਾਨ ਉੱਥੇ ਪਹੁੰਚੇ ਨੇ ਨਾ, ਸਾਰੀ ਸੰਗਤ ਜੀ ਆਪਣੀ ਮੌਤ ਨੂੰ ਤਲੀ 'ਤੇ ਰੱਖ ਕੇ ਆਏ ਨੇ। ਸਭ ਇਹ ਸੋਚ ਕੇ ਆਏ ਨੇ ਉੱਥੇ ਕਿ ਕੋਈ ਪਤਾ ਨਹੀਂ ਵਾਪਸ ਜਾਣਾ ਕਿ ਨਹੀਂ, ਕੌਣ ਕਦੋਂ ਕਿੱਥੇ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਜਾਏ। ਸੋ ਸਾਡੀਆਂ ਸਰਕਾਰਾਂ ਦੇ ਵੀ ਚਰਨਾਂ ਦੇ ਵਿੱਚ ਬੇਨਤੀ ਹੈ ਭਾਈ, ਜੇ ਤੁਹਾਨੂੰ ਰਾਜ ਮਿਲਿਆ ਤਾਂ ਉਸ ਰਾਜ ਦਾ ਤੁਸੀਂ ਵੀ ਸੁੱਖ ਮਾਣੋ ਅਤੇ ਆਪਣੀ ਜਨਤਾ ਨੂੰ ਵੀ ਸੁਖੀ ਰਹਿਣ ਦਿਓ। ਜ਼ਿੰਦਗੀ ਦਾ ਕੀ ਭਰੋਸਾ ਹੈ? ਮਹਾਰਾਜ ਤਾਂ ਕਹਿੰਦੇ ਨੇ ਹਮ ਆਦਮੀ ਹਾਂ ਇੱਕਦਮੀ ਮੋਹਲਤ ਮੌਤ ਨਾ ਜਾਣਾ, ਕੋਈ ਪਤਾ ਨਹੀਂ ਕਦੋਂ ਮਰ ਜਾਣਾ, ਕਦੋਂ ਇਸ ਸਵਾਸਾਂ ਦੀ ਪੂੰਜੀ ਖਤਮ ਹੋ ਜਾਣੀ ਹੈ। ਇਸ ਰਾਜ ਦੇ ਨਸ਼ੇ ਦੇ ਵਿੱਚ ਆਪਣਾ ਆਉਣ ਵਾਲਾ ਸਮਾਂ ਨਾ ਬਰਬਾਦ ਕਰੋ, ਨਾ ਬਰਬਾਦ ਕਰੋ। ਆਪ ਵੀ ਸੁਖੀ ਰਹੋ ਅਤੇ ਜਨਤਾ ਨੂੰ ਵੀ ਸੁਖੀ ਰਹਿਣ ਦਿਓ। ਕੀ ਲੈ ਜਾਣਾ ਨਾਲ, ਇੱਥੇ ਹੀ ਰਹਿ ਜਾਣਾ ਸਭ ਕੁਛ। ਅਬਦਾਲੀ ਵਰਗੇ ਆਏ, ਔਰੰਗਜ਼ੇਬ ਵਰਗੇ ਆਏ, ਕੀ ਲੈ ਗਏ? ਅੱਜ ਕੋਈ ਮਿੱਟੀ ਦੇ ਭਾਅ ਨਹੀਂ ਉਹਨਾਂ ਨੂੰ ਪੁੱਛਦਾ। ਸੰਗਤ ਜੀ, ਸਮਝਣਾ ਪਊਗਾ, ਇਹਨਾਂ ਸਰਕਾਰਾਂ ਦੇ ਵਿੱਚ ਬੈਠੇ ਆਗੂਆਂ ਨੂੰ ਸੋਚਣਾ ਚਾਹੀਦਾ ਵੀ ਕਿਉਂ ਅਸੀਂ ਜਨਤਾ ਨੂੰ ਦੁਖੀ ਕਰ ਰਹੇ ਹਾਂ ਭਾਈ, ਕਿਉਂ ਨਹੀਂ ਸੁੱਖ ਦਾ ਸਾਹ ਆਪ ਵੀ ਲੈਂਦੇ ਅਤੇ ਉਹਨਾਂ ਨੂੰ ਵੀ ਲੈਣ ਦਿੰਦੇ। ਸੰਗਤ ਜੀ, ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ 92% ਸ਼ਹੀਦੀਆਂ ਸਾਡੇ ਪੰਜਾਬ ਦੀਆਂ ਨੇ, ਸਾਡੇ ਪੰਜਾਬੀਆਂ ਦੀਆਂ ਨੇ। ਕਿਉਂ ਨਹੀਂ ਇਹ ਸਰਕਾਰਾਂ ਸਮਝਦੀਆਂ? ਅਤੇ ਉਹ ਵੀ ਇੱਥੇ ਮੁੱਕੀਆਂ ਨਹੀਂ, ਅਜੇ ਤੱਕ ਸ਼ਹਾਦਤਾਂ ਦੇਈ ਜਾ ਰਹੇ ਨੇ। ਅਜੇ ਤੱਕ ਇਸ ਆਜ਼ਾਦੀ ਦਾ ਆਨੰਦ ਮਾਣਨ ਦੇ ਲਈ ਉਹ ਸ਼ਹਾਦਤਾਂ ਦੇਈ ਜਾ ਰਹੇ ਨੇ ਸਾਡੇ ਪੰਜਾਬੀ।
ਤੇ ਹੁਣ ਨਵੀਂ ਸ਼ਹਾਦਤ ਹੋਈ ਹੈ ਇਸ ਨੌਜਵਾਨ ਬੱਚੇ ਦੀ, ਸ਼ੁਭਕਰਨ ਜਿਸ ਦਾ ਨਾਮ ਹੈ। ਦੋ ਭੈਣਾਂ ਦਾ ਇੱਕ ਭਰਾ ਸੀ, ਦਾਦੀ ਕੋਲ ਰਹਿੰਦਾ ਸੀ। ਸਿਰਫ ਆਪਣੀ ਜ਼ਮੀਨ ਦਾ ਹੱਕ ਲੈਣ ਲਈ ਆਪਣੇ ਜ਼ਮੀਰ ਨੂੰ ਉਸਨੇ ਮਰਨ ਨਹੀਂ ਦਿੱਤਾ ਤੇ ਉਸ ਅੰਦੋਲਨ ਦੇ ਵਿੱਚ ਪਹੁੰਚਿਆ। ਭਾਵੇਂ ਮੇਰੇ ਕੋਲ ਸੋਚਦਾ ਹੋਣਾ ਵੀ ਥੋੜ੍ਹੀ ਜ਼ਮੀਨ ਹੈ, ਪਰ ਇਹ ਥੋੜ੍ਹੀ ਵੀ ਨਾ ਖੁੱਸ ਜੇ ਕਿਤੇ। ਆਪਣੇ ਹੱਕ ਲੈਣ ਲਈ ਉੱਥੇ ਪਹੁੰਚਿਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਵਾਪਸ ਨਹੀਂ ਮੁੜ ਕੇ ਆਉਣਾ, ਲਾਸ਼ ਹੀ ਆਊਗੀ ਮੁੜ ਕੇ ਘਰ। ਸੋ ਪਤਾ ਨਹੀਂ ਅਜੇ ਹੋਰ ਕਿੰਨੇ ਕੁ ਨੌਜਵਾਨ ਇਹਨਾਂ ਨੇ ਮਾਰਨੇ ਨੇ। ਸੋ ਬੇਨਤੀ ਹੈ ਭਾਈ ਸਾਡੀਆਂ ਸਰਕਾਰਾਂ ਨੂੰ ਕਿ ਇਹਨਾਂ ਦੇ ਹੱਕ ਇਹਨਾਂ ਨੂੰ ਬਣਦੇ ਦਿੱਤੇ ਜਾਣ। ਤੇ ਪੰਜਾਬ ਸਰਕਾਰ ਦਾ ਵੀ ਇੱਕ ਸ਼ਲਾਘਾਯੋਗ ਉਪਰਾਲਾ ਮੈਂ ਕਹਾਂਗਾ, ਕਿਉਂਕਿ ਅੱਜ ਹੀ BBC Punjabi news ਦੇ ਵਿੱਚ ਦੇਖਣ ਨੂੰ ਪੜ੍ਹਨ ਨੂੰ ਮਿਲਿਆ ਕਿ ਪੰਜਾਬ ਸਰਕਾਰ ਭਗਵੰਤ ਮਾਨ ਨੇ, ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੈ ਕਿ ਸ਼ੁਭਕਰਨ ਦੀ ਮੌਤ 'ਤੇ ਉਸਦੇ ਪਰਿਵਾਰ ਨੂੰ 1 ਕਰੋੜ ਰੁਪਈਏ ਦੀ ਮਦਦ ਰਾਸ਼ੀ ਦਿੱਤੀ ਜਾਏਗੀ ਅਤੇ ਉਸ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਸੋ ਇਸ ਗੱਲ ਦੀ ਮੈਂ ਪੁਸ਼ਟੀ ਤਾਂ ਨਹੀਂ ਕਰਦਾ, ਪਰ ਇਹ BBC news Punjabi ਦੇ ਵਿੱਚ ਪੜ੍ਹਨ ਨੂੰ ਮਿਲਿਆ ਤੇ ਆਸ ਕਰਦੇ ਹਾਂ ਇਸੇ ਤਰ੍ਹਾਂ ਹੀ ਹੋਵੇ। ਕੁਝ ਤਾਂ ਚਲੋ ਸਾਡੀ ਸਰਕਾਰ ਨੇ, ਸਾਡੀ ਪੰਜਾਬ ਸਰਕਾਰ ਨੇ ਉੱਦਮ ਕੀਤਾ ਕਿ ਜਿਹੜੇ ਆਪਣਾ ਅੰਦੋਲਨ ਲੜ ਰਹੇ ਨੇ ਉਹਨਾਂ ਦੇ ਨਾਲ ਖੜ੍ਹੀ ਹੈ ਪੰਜਾਬ ਸਰਕਾਰ। ਸੋ ਸਾਡੀ ਤਾਂ ਇਹੀ ਅਰਦਾਸ ਹੈ ਜੀ, ਉਸ ਬੱਚੇ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਜਿੰਨੇ ਵੀ ਅੰਦੋਲਨਕਾਰੀ ਆਪਣੇ ਹੱਕਾਂ ਦੇ ਲਈ ਲੜ ਰਹੇ ਨੇ, ਜੂਝ ਰਹੇ ਨੇ, ਜਿਹੜੇ ਹਸਪਤਾਲਾਂ ਦੇ ਵਿੱਚ ਜ਼ਖਮੀ ਪਏ ਨੇ, ਮੌਤ ਨਾਲ ਲੜ ਰਹੇ ਨੇ ਜਿਹੜੇ, ਸਾਰਿਆਂ ਨੂੰ ਬਲ ਬਖਸ਼ੇ ਪਰਮਾਤਮਾ ਕਿ ਆਪਣੇ ਹੱਕਾਂ ਦੇ ਲਈ ਜੁਟੇ ਰਹਿਣ ਇਸੇ ਤਰ੍ਹਾਂ ਤੇ ਪਿਛਲੀ ਵਾਰ ਦੀ ਤਰ੍ਹਾਂ ਫਿਰ ਜਿੱਤ ਹਾਸਲ ਕਰਕੇ ਵਾਪਸ ਆਪੋ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਨਾਲ ਪਹੁੰਚਣ। ਦਿੱਲੀ ਨਹੀਂ ਜਾਣ ਦੇਣਾ ਤਾਂ ਭਾਈ ਰਹਿਣ ਦਿਓ, ਪਰ ਉਹਨਾਂ ਦੀਆਂ ਮੰਗਾਂ ਤਾਂ ਮੰਨ ਲਓ ਨਾ। ਉਹਨਾਂ ਦੀਆਂ ਮੰਗਾਂ ਮੰਨ ਕੇ ਪੂਰੀਆਂ ਕਰ ਦਿਓ, ਵਾਪਸ ਚਲੇ ਜਾਣਗੇ ਆਪੋ ਆਪਣੇ ਘਰਾਂ ਨੂੰ। ਦਿੱਲੀ ਜਾ ਕੇ ਕਿਹੜਾ ਉਹਨਾਂ ਨੇ ਉੱਥੇ ਕੋਈ ਮੇਲਾ ਦੇਖਣਾ ਜਾਂ ਮੇਲਾ ਲਾਉਣਾ ਉੱਥੇ? ਉਹ ਤਾਂ ਆਪਣੇ ਹੱਕ ਤੁਹਾਨੂੰ ਦੱਸਣ ਜਾ ਰਹੇ ਨੇ, ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਸਰਕਾਰਾਂ ਤੱਕ ਪਹੁੰਚ ਸਕੇ। ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਵਨ ਪੰਜਾਬੀ ਦਾ ਧਾਰਮਿਕ ਉਪਰਾਲਾ Bhai Ravinder Singh Raj ਪਟਿਆਲੇ ਵਾਲਿਆਂ ਦੀ ਆਵਾਜ਼ ਵਿੱਚ, ਮੇਰਾ ਮਨ ਲੋਚੇ ਗੁਰੂ ਦਰਸ਼ਨ ਤਾਈਂ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਮਿਲਪ ਕਰੇ ਚਾਤ੍ਰਿਕ ਕੀ ਨਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ।